ਮੇਰੇ ਗੀਤ ਦਾ ਨਾਂ ਹੈ ਪਾਬੰਦੀਆਂ। ਧਿਆਨ ਦੇਣਾ ਜੀ। ਸਾਹਾਂ 'ਚ ਸੁਗੰਧੀਆਂ ਨੇ, ਸਾਹਾਂ 'ਚ ਸੁਗੰਧੀਆਂ ਨੇ, ਪੈਰਾਂ 'ਚ ਪਾਬੰਦੀਆਂ ਨੇ। ਮੇਰੀ ਕੁਝ ਮੰਨ ਕੁਝ ਆਪਣੀ ਮਨਾ ਨੀ ਅੰਮੜੀਏ, ਇੰਨੀਆਂ ਪਾਬੰਦੀਆਂ ਨਾ ਲਾ, ਇੰਨੀਆਂ ਪਾਬੰਦੀਆਂ ਨਾ ਲਾ। ਮੇਰੇ ਵਾਂਗੂ ਹੋ ਗਏ ਮੇਰੇ ਸੁਪਨੇ ਉਡਾਰ ਨੀ, ਮੇਰੇ ਵਾਂਗੂ ਹੋ ਗਏ ਮੇਰੇ ਸੁਪਨੇ ਉਡਾਰ ਨੀ। ਕਿੰਨਾ ਸੋਹਣਾ ਹੋ ਗਿਆ ਏ ਸ਼ਬਦ ਪਿਆਰ ਨੀ, ਕਿੰਨਾ ਸੋਹਣਾ ਹੋ ਗਿਆ ਏ ਸ਼ਬਦ ਪਿਆਰ ਨੀ। ਆਪੇ ਗੱਲਾਂ ਕਰਦੀ ਹੁੰਗਾਰਾ ਆਪੇ ਭਰਦੀ ਤੇ, ਆਪੇ ਗੱਲਾਂ ਕਰਦੀ ਹੁੰਗਾਰਾ ਆਪੇ ਭਰਦੀ ਤੇ, ਆਪੇ ਕੋਲੋਂ ਮੰਗਾਂ ਮੈਂ ਸਲਾਹ ਨੀ ਅੰਮੜੀਏ, ਇੰਨੀਆਂ ਪਾਬੰਦੀਆਂ ਨਾ ਲਾ, ਇੰਨੀਆਂ ਪਾਬੰਦੀਆਂ ਨਾ ਲਾ। ਸੂਹੇ ਸੂਹੇ ਫੁੱਲ ਮਾਏ ਵੰਡਦੇ ਨੇ ਰੰਗ ਨੀ, ਰੰਗ ਪੈਦਾ ਕਰਦੇ ਨੇ ਦਿਲ 'ਚ ਤਰੰਗ ਨੀ, ਰੰਗ ਪੈਦਾ ਕਰਦੇ ਨੇ ਦਿਲ 'ਚ ਤਰੰਗ ਨੀ। ਫੁੱਲਾਂ ਦੀਆਂ ਪੱਤੀਆਂ ਦਾ ਪਿਆਰ ਵਿੱਚ ਰਤੀਆਂ ਦਾ, ਪਿਆਰ ਵਿੱਚ ਰਤੀਆਂ ਦਾ, ਫੁੱਲਾਂ ਦੀਆਂ ਪੱਤੀਆਂ ਦਾ, ਭੂਰਾ ਵੀ ਨਾ ਖਾਵਾਂ ਮੈਂ ਵਸਾਹ ਨੀ ਅੰਮੜੀਏ, ਇੰਨੀਆਂ ਪਾਬੰਦੀਆਂ ਨਾ ਲਾ, ਇੰਨੀਆਂ ਪਾਬੰਦੀਆਂ ਨਾ ਲਾ। ਚਿੱਤ ਚਿੱਤ ਕਰੇ ਧੁੱਪ ਵਿੱਚੋਂ ਸੱਤੇ ਰੰਗ ਚੁੱਕ ਲਾਂ, ਚਿੱਤ ਕਰੇ ਧੁੱਪ ਵਿੱਚੋਂ ਸੱਤੇ ਰੰਗ ਚੁੱਕ ਲਾਂ, ਉਹਨਾਂ ਨੂੰ ਲਕੋ ਲਵਾਂ ਜਾਂ ਉਹਨਾਂ ਵਿੱਚ ਲੁਕ ਜਾਂ, ਉਹਨਾਂ ਨੂੰ ਲਕੋ ਲਵਾਂ ਜਾਂ ਉਹਨਾਂ ਵਿੱਚ ਲੁਕ ਜਾਂ। ਹੋਰ ਕੀ ਮੈਂ ਕਰਾਂ ਦੱਸ, ਪੈਰ ਕਿੱਥੇ ਧਰਾਂ ਦੱਸ, ਪੈਰ ਕਿੱਥੇ ਧਰਾਂ ਦੱਸ, ਹੋਰ ਕੀ ਮੈਂ ਕਰਾਂ ਦੱਸ। ਪਾ ਦੇ ਪੈਰਾਂ ਮੇਰਿਆਂ ਨੂੰ ਰਾਹ ਨੀ ਅੰਮੜੀਏ, ਇੰਨੀਆਂ ਪਾਬੰਦੀਆਂ ਨਾ ਲਾ, ਇੰਨੀਆਂ ਪਾਬੰਦੀਆਂ ਨਾ ਲਾ। ਮਨ 'ਚ ਮੁਹੱਬਤਾਂ ਦੀ ਨਦੀ ਪਈ ਵਗਦੀ, ਮਨ 'ਚ ਮੁਹੱਬਤਾਂ ਦੀ ਨਦੀ ਪਈ ਵਗਦੀ, ਨਦੀ ਪਈ ਵਗਦੀ ਏ ਕਿੰਨੀ ਸੋਹਣੀ ਲੱਗਦੀ, ਨਦੀ ਪਈ ਵਗਦੀ ਏ ਕਿੰਨੀ ਸੋਹਣੀ ਲੱਗਦੀ। ਨੈਣਾਂ ਵਿੱਚ ਲੋਰ ਆ ਗਈ, ਪੈਰਾਂ ਵਿੱਚ ਤੋਰ ਆ ਗਈ, ਪੈਰਾਂ ਵਿੱਚ ਤੋਰ ਆ ਗਈ, ਨੈਣਾਂ ਵਿੱਚ ਲੋਰ ਆ ਗਈ। ਤੋਰ ਨੂੰ ਤੇ ਲੋਰ ਨੂੰ ਮਿਲਾ ਨੀ ਅੰਮੜੀਏ, ਇੰਨੀਆਂ ਪਾਬੰਦੀਆਂ ਨਾ ਲਾ, ਇੰਨੀਆਂ ਪਾਬੰਦੀਆਂ ਨਾ ਲਾ, ਇੰਨੀਆਂ ਪਾਬੰਦੀਆਂ ਨਾ ਲਾ।
ਬਹੁਤ ਵਧੀਆ ਜੀ।